ਪਹਿਲਾਂ ਸੁਣੋ ਤੁਸੀਂ ਚੋਰ ਦੀ ਜ਼ੁਬਾਨੀ, ਉਹਨੇ ਕੀ ਮੰਨਿਆ, ਕਿਵੇਂ ਚੋਰੀ ਕੀਤੀ। ਫਿਰ ਅੱਗੇ ਸਾਰੀ ਖਬਰ ਦੇਖੋ, ਤੁਹਾਨੂੰ ਖੁਦ ਪਤਾ ਲੱਗੇਗਾ ਕਿ ਲਿਫਟ ਦੇਣੀ ਚਾਹੀਦੀ ਹੈ ਜਾਂ ਨਹੀਂ ਦੇਣੀ ਚਾਹੀਦੀ ਤੇ ਕੀ ਹਾਦਸਾ ਵਾਪਰ ਗਿਆ।
98471।
ਉਹਨੂੰ ਫੋਨ ਕਰਾਂ ਮੈਂ?
ਹਾਂ।
ਉਹ ਫੋਨ ਦੇ ਦੇਗਾ।
ਉਹਦੇ ਸਹੁਰੇ ਦਾ ਹੈ, ਇਹਦੇ ਸਹੁਰੇ ਦਾ ਨੰਬਰ ਹੈ, ਮੈਨੂੰ ਪਤਾ। ਅੱਗੇ ਚੱਲ।
84270।
ਅੱਛਾ, ਫੋਨ ਕਿੱਥੇ ਆ?
471।
ਫੋਨ ਕਿੱਥੇ ਆ?
ਕੁਤਬੇ ਵਾਲੇ।
ਕੁਤਬੇ ਵਾਲੇ।
ਫੋਨ ਮੇਰੇ ਘਰੇ ਆ।
ਤੇਰੇ ਘਰੇ ਆ ਫੋਨ?
ਹਾਂ, ਘਰੇ ਆ।
ਆਹ ਫੋਨ ਨਹੀਂ, ਜਿਹੜਾ ਖੋਇਆ ਫੋਨ, ਉਹ ਕਿੱਥੇ ਆ?
ਜਿਹੜਾ ਫੋਨ ਖੋਇਆ ਤੂੰ, ਜਿਹੜਾ ਰਾਤੀ ਡਾਂਗ ਮਾਰ ਕੇ ਖੋਇਆ ਫੋਨ ਤੇਰੇ ਘਰੇ ਆ।
ਫਿਰੋਜ਼ਪੁਰ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਦੀ ਇੱਕ ਨਵੀਂ ਵਾਰਦਾਤ ਜਿਹੜੀ ਹੈ ਹੋ ਜਾਂਦੀ ਹੈ ਉਹਨਾਂ ਲੋਕਾਂ ਦੇ ਨਾਲ ਜਿਹੜੇ ਕਿ BLINKIT ਦੇ ਵਿੱਚ ਕੰਮ ਕਰਦੇ ਆ, ਜਿਹੜੇ ਕਿ ਰੋਜ਼ ਥੋੜ੍ਹੇ ਥੋੜ੍ਹੇ ਪੈਸੇ ਦੇ ਲਈ ਦਿਨ ਰਾਤ ਸਾਡੀ ਸੇਵਾ 'ਚ ਲੱਗੇ ਰਹਿੰਦੇ, ਘਰ ਘਰ ਜਿਹੜਾ ਆਰਡਰ ਪਹੁੰਚਾਉਂਦੇ ਨੇ। ਇੰਨੀ ਕਹਾਣੀ ਇਹਨਾਂ ਨੇ ਘੜੀ, ਜਿਹੜੇ ਕਿ ਗੈਂਗ ਫਿਰੋਜ਼ਪੁਰ ਦੇ ਵਿੱਚ ਫਿਰਦਾ ਪਿਆ, ਇੰਨੀ ਕਹਾਣੀ ਉਹਨਾਂ ਨੇ ਘੜੀ ਕਿ ਇੱਕ ਛੋਟੀ ਜਿਹੀ ਲੜਕੀ ਨੂੰ ਸਹਾਰਾ ਬਣਾਉਂਦੇ ਆ, ਉਹਨੂੰ ਸੜਕ ਤੇ ਖੜ੍ਹਾ ਕਰਦੇ ਆ, ਫਿਰ ਲਿਫਟ ਲੈਣ ਦੇ ਬਹਾਨੇ ਉਹਨੂੰ ਲਿਫਟ ਲੈਂਦੇ ਆ ਲੋਕਾਂ ਕੋਲੋਂ, ਫਿਰ ਅੱਗੇ ਜਾ ਕੇ ਉਤਾਰਦੇ, ਉਸ ਤੋਂ ਬਾਅਦ ਦੂਜੇ ਲੋਕ ਆ ਜਾਂਦੇ ਆ ਔਰ ਉਹਨਾਂ ਨੂੰ ਜ਼ਖਮੀ ਕਰਕੇ, ਡਾਂਗ ਮਾਰ ਕੇ ਜਾਂ ਕੋਈ ਹੋਰ ਚੀਜ਼ ਨਾਲ ਸੱਟ ਮਾਰ ਕੇ ਪੈਸੇ, ਮੋਬਾਈਲ ਜਾਂ ਜੋ ਕੁਛ ਉਹਨਾਂ ਕੋਲ ਸਮਾਨ ਹੁੰਦਾ ਹੈ, ਖੋਹ ਕੇ ਫਰਾਰ ਹੋ ਜਾਂਦੇ ਆ। ਇਸ ਤਰ੍ਹਾਂ ਦੀ ਇੱਕ ਜਿਹੜੀ ਘਟਨਾ ਫਿਰੋਜ਼ਪੁਰ ਵਿੱਚ ਵਾਪਰੀ ਹੈ, ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਉਹਨਾਂ ਦੇ ਨਾਲ ਜਿਨ੍ਹਾਂ ਨਾਲ ਇਹ ਘਟਨਾ ਘਟੀ ਹੈ, BLINKIT ਦੇ ਵਿੱਚ ਕੰਮ ਕਰਦੇ ਆ। ਇਹ ਕੀ ਨਾਮ ਹੈ ਵੀਰ ਜੀ ਤੁਹਾਡਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਜੀ, ਕਿਵੇਂ ਹੋਈ ਘਟਨਾ, ਕਿੱਥੇ ਜਾ ਰਹੇ ਸੀ ਤੁਸੀਂ ਤੇ ਕਿਵੇਂ ਇਹ ਵਾਪਰ ਗਈ ਹੈ?
ਸਰ, ਮੈਂ ਆਰਡਰ ਦੇਣ ਜਾ ਰਿਹਾ ਸੀਗਾ, ਕਰੀਬ 10 ਕੁ ਵਜੇ ਦਾ ਟਾਈਮ ਸੀਗਾ ਤੇ ਕੱਚਾ ਜੀਰਾ ਰੋਡ ਤੇ ਆਪਣੇ ਮਤਲਬ ਜਿਵੇਂ ਉਧਰ ਨੂੰ ਜਾ ਰਹੇ ਸੀ ਆਰਡਰ ਦੇਣ ਤੇ ਨਿੱਕੀ ਮਤਲਬ ਛੋਟੇ ਕੱਦ ਦੀ ਕੁੜੀ ਸੀ ਤੇ ਲਿਫਟ ਲੈਣ ਦੇ ਬਹਾਨੇ ਮਤਲਬ ਮੈਨੂੰ ਮੇਰੇ ਘਰੇ ਛੱਡ ਦਿਆ ਜੇ। ਠੀਕ ਹੈ, ਜਿਵੇਂ ਮੈਂ ਉਹਨੂੰ ਬਹਾਲਿਆ ਨਾਲ, ਮੈਂ ਚੱਲ ਬੱਚਾ ਹੈਗਾ ਜਾਂ ਕੋਈ ਵੱਡਾ ਹੋਵੇ ਫਿਰ ਵੀ ਬੰਦਾ ਸੋਚਦਾ ਵਾ, ਨਹੀਂ ਯਾਰ ਕਿਸੇ ਹੋਰ ਨੂੰ ਨਹੀਂ ਪਾਉਣਾ। ਮੈਂ ਚੱਲ ਬੱਚਾ ਲਿਫਟ ਮੰਗਦਾ, ਮੈਂ ਨਾਲ ਬਹਾਲਿਆ। ਜਿਵੇਂ ਉਹਨੂੰ ਮੈਨੂੰ ਕਹਿੰਦੀ ਮੰਡੀ ਦੇ ਥੋੜ੍ਹਾ ਜਿਹਾ ਅੱਗੇ ਮੈਨੂੰ ਗਲੀ 'ਚ ਛੱਡ ਦਿਆ ਜੇ। ਜਿਵੇਂ ਮੈਂ ਗਲੀ 'ਚ ਮੋਟਰਸਾਈਕਲ ਮੋੜਿਆ ਜੇ, ਨਾਲ ਹੀ ਦੋ ਬੰਦੇ ਖੜ੍ਹੇ ਸੀ, ਉਹਨਾਂ ਪਿੱਛੋਂ ਆਏ ਆ ਤੇ ਸਿਰ ਦੇ ਵਿੱਚ ਇੱਕ ਨੇ ਡਾਂਗ ਮਾਰੀ ਏ ਤੇ 15-20 ਮਿੰਟ ਮੈਨੂੰ ਤਾਂ ਕੁਝ ਪਤਾ ਨਹੀਂ ਲੱਗਾ ਵੀ ਕੀ ਬਣਿਆ ਮੇਰੇ ਨਾਲ। ਠੀਕ ਹੈ, ਉਹਨਾਂ ਹੋਰ ਵੀ ਮੈਨੂੰ ਕੁੱਟਿਆ ਮਾਰਿਆ ਹੈ ਤੇ ਮੇਰੇ ਕੋਲ ਮੋਬਾਈਲ ਸੀਗਾ ਨਵਾਂ ਮੈਂ ਲਿਆ ਸੀ ਹਲੇ, ਉਹ ਖੋਹ ਕੇ ਲੈ ਗਏ, ਮੇਰਾ ਪਰਸ ਵਗੈਰਾ ਲੈ ਗਏ, ਜਿਹਦੇ ਵਿੱਚ ਪੈਨ ਕਾਰਡ, ਆਧਾਰ ਕਾਰਡ, ਮੇਰਾ ਸਾਰਾ ਕੁਝ ਸੀਗਾ ਜੀ, ਕੈਸ਼ ਵੀ ਸੀਗਾ ਵਿੱਚ ਹੀ।
ਜਦੋਂ ਹਰਪ੍ਰੀਤ ਜੀ ਇਹਨੇ ਲਿਫਟ ਲਿੱਤੀ, ਉਦੋਂ ਕੱਲੀ ਇੱਕੋ ਕੁੜੀ ਸੀ?
ਇੱਕੋ ਕੱਲੀ ਕੁੜੀ ਸੀਗੀ, ਠੀਕ ਹੈ ਜੀ। ਉਰਾਂ ਮਤਲਬ ਜਿੱਥੇ ਦੁਸਹਿਰਾ ਗਰਾਊਂਡ ਸ਼ੁਰੂ ਹੁੰਦਾ ਹੈ, ਉੱਥੇ ਖੜ੍ਹਦੀ ਏ, ਠੀਕ ਹੈ, ਉੱਥੋਂ ਲਿਫਟ ਦਾ ਬਹਾਨਾ ਕਰਕੇ ਚੜ੍ਹ ਜਾਂਦੀ ਏ। ਜਦੋਂ ਮੰਡੀ ਟੱਪਦੇ ਆ, ਜਿੱਥੇ ਕਹਿੰਦੀ ਵੀ ਮੈਨੂੰ ਛੱਡ ਦਿਓ, ਠੀਕ ਹੈ, ਉੱਥੇ ਸੁੰਨਸਾਨ ਹੁੰਦੀ ਹੈ ਕਿ ਨਾ ਕੋਈ ਮਤਲਬ ਹੁੰਦਾ ਹੈ, ਮਾੜੀ ਮੋਟੀ ਆਵਾਜਾਈ ਹੁੰਦੀ ਆ, ਠੀਕ ਹੈ, ਉੱਥੇ ਹੀ ਬੰਦੇ ਖੜ੍ਹੇ ਹੁੰਦੇ ਪਹਿਲਾਂ ਹੀ ਕਿਤੇ ਪਾਸੇ ਹੋ ਗਏ। ਜਿਵੇਂ ਉਹਨੂੰ ਤੁਸੀਂ ਲਾਹੁਣ ਲੱਗਦੇ, ਉਦੋਂ ਹੀ ਉਹ ਆ ਜਾਂਦੇ ਨੇ ਤੇ ਆਉਂਦੇ ਵੀ ਉਹ ਪਿੱਛੋਂ ਹੀ ਆ, ਪਿੱਛੋਂ ਹੀ ਆ ਕੇ ਸਿਰ 'ਚ ਡਾਂਗ ਮਾਰਦੇ ਨੇ ਤੇ ਬੰਦੇ ਨੂੰ ਕੁਝ ਨਹੀਂ ਪਤਾ ਲੱਗਦਾ ਜੀ।
ਜਦੋਂ ਕੋਈ ਡਾਂਗ ਮਾਰੀ, ਆਸ-ਪਾਸ ਕੋਈ ਦੇਖਿਆ ਨਹੀਂ ਜਦੋਂ ਰੋਕਿਆ ਵੀ ਤੁਸੀਂ ਆਸ-ਪਾਸ ਜਾ ਰਹੇ ਸੀ ਲੋਕ ਜਾਂ ਕੁਝ, ਕਿਸੇ ਨੇ ਮਦਦ ਨਹੀਂ ਕੀਤੀ?
ਕੋਈ ਨਹੀਂ ਮਦਦ ਕਰਦਾ ਜੀ, ਕਿਸੇ ਨੇ ਮਦਦ ਨਹੀਂ ਕੀਤੀ। ਇੱਕ ਦੋ ਜਣਿਆਂ ਵੇਖਿਆ ਵੀ ਏ, ਠੀਕ ਹੈ, ਕੋਈ ਮਦਦ ਨਹੀਂ ਕਰਦਾ। ਉਸ ਤੋਂ ਬਾਅਦ ਜੇ ਆਪਣੇ ਨਾਲ ਕੋਈ ਕਾਂਡ ਹੋ ਜਾਂਦਾ, ਕਾਰਵਾਈ ਹੋ ਜਾਂਦੀ ਆ, ਠੀਕ ਹੈ, ਨਾ ਕੋਈ ਮੋਬਾਈਲ ਦਿੰਦਾ ਕਿਸੇ ਨੂੰ। 15-20 ਬੰਦੇ ਜਣਿਆਂ ਤੋਂ ਮੈਂ ਕਿਹਾ, ਸਰ, ਮੇਰੇ ਨਾਲ ਆਹ ਕੰਮ ਹੋ ਗਿਆ ਹੈ, ਪਲੀਜ਼ ਮੈਨੂੰ ਮੇਰੇ ਘਰੇ ਲਾਉਣ ਵਾਸਤੇ ਮੈਨੂੰ ਕੋਈ ਮੋਬਾਈਲ ਦੇ ਦਿਓ, ਪਰ ਕਿਸੇ ਨੇ ਮੋਬਾਈਲ ਨਹੀਂ ਦਿੱਤਾ।
ਅੱਛਾ, ਤੁਹਾਨੂੰ ਫੋਨ ਕਰਨ ਵਾਸਤੇ ਵੀ ਕਿਸੇ ਨੇ ਨਹੀਂ?
ਫੋਨ ਕਰਨ ਵਾਸਤੇ ਕਿਸੇ ਨੇ ਫੋਨ ਨਹੀਂ ਦਿੱਤਾ।
ਤੇ ਤੁਸੀਂ ਉਸ ਟਾਈਮ ਜ਼ਖਮੀ ਸੀ?
ਹਾਂਜੀ, ਉਹ ਤੋਂ ਜ਼ਖਮੀ ਸੀ, ਮੇਰੇ ਆ ਦੰਦਾਂ ਦੇ ਵਿੱਚ ਮਤਲਬ ਬਲੱਡ ਸੀਗਾ ਸਾਰੇ ਇਹ ਆਹ ਵਾਲੀਆਂ ਚੀਜ਼ਾਂ ਤੇ। ਉਹ ਵੀ ਸਿਰਫ ਮੈਂ ਪੱਗ ਬੰਨ੍ਹੀ ਸੀਗੀ, ਪੱਗ ਬੰਨ੍ਹੀ ਕਰਕੇ ਮੇਰਾ ਥੋੜ੍ਹਾ ਜਿਹਾ ਬਚਾਅ ਹੋ ਗਿਆ, ਨਹੀਂ ਤੇ ਉਹਨਾਂ ਆਪਦੇ ਵੱਲੋਂ ਤਾਂ ਪੂਰੀ ਕਸਰ।
ਫਿਰ ਤੁਸੀਂ ਉਹ ਚੋਰ ਤੇ ਉਹ ਫੜੇ ਕਿਵੇਂ?
ਉਹ ਸਰ, ਰਾਤੀ ਅਸੀਂ ਮਤਲਬ ਟਰੈਪ ਲਾਇਆ ਸੀਗਾ ਵੀ ਇੱਕ ਦਿਨ ਛੱਡ ਕੇ ਵੀ ਬੰਦੇ ਮਤਲਬ ਕੰਮ ਕਾਂਡ ਫਿਰ ਉਹੀ ਕਰਨਗੇ। ਤੇ ਅਸੀਂ ਆ ਮੇਰੇ ਯਾਰ ਬੇਲੀ ਮਿੱਤਰ BLINKIT ਵਾਲੇ, ਇਹਨਾਂ ਸਾਰਿਆਂ ਹਿੰਮਤ ਕੀਤੀ, ਅਸੀਂ ਗਏ ਆ ਤੇ ਅਸੀਂ ਇੱਕ ਕੁੜੀ, ਉਹੀ ਕੁੜੀ ਸਾਨੂੰ ਮਿਲ ਗਈ। ਮੈਂ ਉਹਨੂੰ ਫਿਰ ਮਤਲਬ ਜਿਵੇਂ ਟਰੈਪ ਲਾਇਆ ਸੀ, ਉਹਨੂੰ ਬਹਾਇਆ, ਕਿਉਂਕਿ ਉਦੋਂ ਤਾਂ ਮੈਂ ਡਰੈਸ ਪਾਈ ਸੀ BLINKIT ਦੀ, ਠੀਕ ਹੈ, ਉਹਨਾਂ ਨੂੰ ਸ਼ਾਇਦ ਨਹੀਂ ਪਤਾ ਲੱਗਾ।
ਅੱਛਾ, ਉਹਨੇ ਸਿਆਣਿਆ ਨਹੀਂ?
ਸਿਆਣਿਆ ਨਹੀਂ ਕੁੜੀ ਨੇ। ਉਹਨੇ ਫਿਰ ਲਿਫਟ ਮੰਗੀ, ਮੈਂ ਉਹਨੂੰ ਬਹਾ ਲਿਆ। ਜਦੋਂ ਅਸੀਂ ਉੱਥੇ ਗਏ ਆ ਗਲੀ ਤੇ ਜਿੱਥੇ ਉਹਨੇ ਮੈਨੂੰ ਕਿਹਾ ਸੀ ਛੱਡ ਦਿਓ, ਉੱਥੇ ਜਿਵੇਂ ਮੈਂ ਉਹਨੂੰ ਛੱਡਣ ਲੱਗਾ, ਇੱਕ ਮੁੰਡਾ ਆ ਗਿਆ ਤੇ ਜਦੋਂ ਅਸੀਂ ਮੁੰਡੇ ਨੂੰ ਫੜਿਆ ਤੇ ਦੂਜਾ ਮੁੰਡੇ ਨੇ ਵੇਖ ਲਿਆ, ਉਹ ਭੱਜ ਗਿਆ ਉੱਥੋਂ।
ਮਤਲਬ ਦੋ ਮੁੰਡੇ ਸੀ ਤੇ ਇੱਕ ਕੁੜੀ ਸੀ?
ਇੱਕ ਕੁੜੀ ਸੀ, ਹਾਂਜੀ।
ਤੇ ਕਾਬੂ ਕੌਣ ਕੌਣ ਹੋ ਗਏ?
ਕਾਬੂ ਇੱਕ ਕੁੜੀ ਤੇ ਇੱਕ ਮੁੰਡਾ ਹੋਇਆ ਜੀ।
ਫਿਰ ਉਹਨੇ ਮੰਨਿਆ ਕਿ ਅਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਆ ਜਾਂ ਕੁਛ?
ਹਾਂਜੀ, ਉਹਨੇ ਕੁੜੀ ਨੇ ਵੀ ਮੰਨਿਆ। ਕੁੜੀ ਕਹਿੰਦੀ ਵੀ ਮੈਂ ਮੰਗਦੀ ਸੀਗੀ, ਠੀਕ ਹੈ, ਤੇ ਇਹ ਮੁੰਡੇ ਮੈਨੂੰ ਕਹਿੰਦੇ ਆ ਵੀ ਤੂੰ ਕਿਉਂ ਛੋਟੇ ਮੋਟੇ ਕੰਮ ਕਰਦੀ ਐ, ਮੰਗਦੀ ਫਿਰਦੀ 10-10, 20-20 ਰੁਪਈਏ, ਤੂੰ ਸਾਡੇ ਨਾਲ ਆ, ਅਸੀਂ ਤੈਨੂੰ ਮੋਟੀ ਕਮਾਈ ਕਰਾ ਕੇ ਦੇਵਾਂਗੇ, ਤੂੰ ਐਂ ਕਰਕੇ ਬੰਦੇ ਰੋਕਿਆ ਕਰ, ਲਿਫਟ ਮੰਗਿਆ ਕਰ ਤੇ ਬਾਕੀ ਕੰਮ ਸਾਡਾ ਹੈ ਜੀ।
ਮਤਲਬ ਉਹਨਾਂ ਦਾ ਇੱਕ ਗੈਂਗ ਬਣਿਆ ਹੋਇਆ ਸੀ?
ਗੈਂਗ ਬਣਿਆ ਹੋਇਆ ਜੀ ਪੂਰਾ, ਹਾਂਜੀ।
ਕੁੜੀ ਜਿਹੜੀ ਉਹ ਮੰਗਦੀ ਸੀ, ਉਹਨਾਂ ਨੇ ਆਪਣੇ ਕੰਮ ਚਲਾ ਲਿਆ।
ਆਪਦੇ ਕੰਮ ਚਲਾ ਲਈ ਉਹਨਾਂ ਨੇ।
ਗੱਲਬਾਤ ਉਹਨਾਂ ਨਾਲ ਵੀ ਕਰਦੇ ਆ, ਨਾਲ ਜਿਹੜੇ ਉਹਨਾਂ ਦੇ ਗਏ ਸੀ BLINKIT ਵਾਲੇ, ਇਹਨਾਂ ਦੇ ਯਾਰ ਦੋਸਤ। ਕੀ ਨਾਮ ਹੈ ਤੁਹਾਡਾ?
ਸਾਗਰ ਜੀ।
ਸਾਗਰ, ਕਿਵੇਂ ਟਰੈਪ ਕਿੱਦਾਂ ਲਾਇਆ? ਪਹਿਲੇ ਤਾਂ ਤੁਹਾਨੂੰ ਇਹਨਾਂ ਨੂੰ ਪੈ ਗਏ ਚੋਰ, ਲੁੱਟ ਲਿਆ, ਫਿਰ ਚੋਰਾਂ ਨੂੰ ਤੁਸੀਂ ਫੜ ਲਿਆ।
ਸਰ ਜੀ, ਅਸੀਂ ਕੀ ਸੀ, ਅਸੀਂ ਸਾਰੇ ਸਾਡੇ ਵੀਰ ਜਿਹੜੇ ਸੱਜਣ ਹੈਗੇ ਸੀ, ਇਹ ਭਾਜੀ ਹੋਰਾਂ ਨੇ ਸਾਨੂੰ ਸਾਰੀ ਸੱਚਾਈ ਦੱਸੀ ਕਿ ਮੇਰੇ ਨਾਲ ਐਸਾ ਐਸਾ ਹੋਇਆ। ਉਹ ਕੁੜੀ ਸਾਨੂੰ ਕਈ ਵਾਰੀ ਪਹਿਲਾਂ ਵੀ ਰੋਡਾਂ ਤੇ ਮਿਲਦੀ ਸੀ, ਬਾਕੀ ਅਸੀਂ ਉਹਨਾਂ ਵੱਲ ਜ਼ਿਆਦਾ ਗੌਰ ਨਹੀਂ ਕਰੀਦਾ ਸੀ ਕਿ ਬੱਚਾ ਜਦੋਂ ਨਹੀਂ ਬਣਦੇ। ਤੇ ਉਸ ਤੋਂ ਬਾਅਦ ਕੀ ਆ ਵੀ ਰਾਤੀ ਅਸੀਂ ਐਸੇ ਗੱਲੋਂ ਹੀ ਕਿ ਜਿਵੇਂ ਜਿਵੇਂ ਆਇਆ ਸੀ, ਇਹ ਭਾਜੀ ਨੂੰ ਅਸੀਂ ਅੱਗੇ ਭੇਜਤਾ ਕਿ ਤੁਸੀਂ, ਸਾਨੂੰ ਕੁੜੀ ਦੇਖ ਗਈ ਕਿ ਉਹ ਖੜੀ ਹੋਈ ਹੈ। ਅਸੀਂ ਉਹਨਾਂ ਨੂੰ ਅੱਗੇ ਭੇਜਤਾ ਕਿ ਉਹਨੂੰ ਫਿਰ ਬਹਾ। ਉਹਨਾਂ ਨੇ ਉਹੀਓ ਗੱਲ ਹੋਈ, ਉਹਨਾਂ ਨੇ ਬਹਾ ਲਿਆ। ਜਿਹੜੀ ਪਹਿਲੀ ਜਗ੍ਹਾ ਤੇ ਇਹਨਾਂ ਨਾਲ ਵਾਰਦਾਤ ਹੋਈ ਸੀ, ਉਸੇ ਜਗ੍ਹਾ ਤੇ ਉਹਨੇ ਫਿਰ ਜਾ ਕੇ ਰੁਕਾਤਾ ਕਿ ਹਾਂ, ਪਿੱਛੋਂ ਦੋ ਮੁੰਡੇ ਆਏ, ਇੱਕ ਪਹਿਲਾਂ ਭੱਜ ਗਿਆ, ਇੱਕ ਨੂੰ ਅਸੀਂ ਰਿਕਵਰ ਕਰ ਲਿਆ ਸੀ, ਉਹ ਆ ਕੇ ਅਸੀਂ ਥਾਣੇ ਜਮ੍ਹਾਂ ਕਰਾਤਾ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ ਵੀ ਇਹਨਾਂ ਭਾਈ ਹੋਰਾਂ ਕੋਲ ਜਿਹੜੇ ਪੈਸੇ ਸੀ, ਉਹ ਸਾਰਾ ਕੁਝ ਮੰਨ ਗਿਆ ਜੀ ਕਿ ਮੈਂ ਆਲੀ ਵਾਲੀ ਜਗ੍ਹਾ ਤੇ ਦਿੱਤਾ ਹੈ ਸਾਰਾ ਕੁਝ ਜੀ। ਤੇ ਬਾਕੀ ਹੁਣ ਥਾਣੇ ਪਤਾ ਹੀ ਕੀ ਉਹਨਾਂ ਨੇ ਰਿਪੋਰਟ ਲਈ ਹੈ ਕੀ ਨਹੀਂ।
ਨਹੀਂ, ਤੁਸੀਂ ਕੋਈ CCTV ਵੱਲੋਂ ਲੱਭਿਆ ਜਾਂ ਕਿਵੇਂ ਉਹਨੂੰ ਦੁਬਾਰਾ ਤੋਂ ਫੜ ਲਿਆ ਜਾਂ ਸਿਰਫ ਦੁਬਾਰਾ ਫਿਰ ਉਹ ਨਾਲ ਲਿਫਟ ਲੈ ਕੇ ਬਹਿ ਗਈ, ਇਸ ਤਰ੍ਹਾਂ ਫੜਿਆ?
ਸਰ ਜੀ, ਉਹ ਤਾਂ ਦੁਬਾਰਾ ਲਿਫਟ ਲੈ ਕੇ ਸਾਡੇ ਮਾਈਂਡ ਨਾਲ ਹੀ ਫੜੀਚਾ ਹੈ, ਠੀਕ ਹੈ ਜੀ, ਅਸੀਂ ਕਿਸੇ ਦੀ ਹੈਲਪ ਨਹੀਂ ਲਈ, ਪਹਿਲੀ ਗੱਲ। ਦੂਜੀ ਗੱਲ ਇਹ ਰਹਿ ਗਈ ਜੀ, ਸ਼ਹਿਰ ਦੇ ਵਿੱਚ ਆਪਣੇ ਲੋਕ ਹੀ ਆਪਾਂ ਨੂੰ ਫੜਨ ਨਹੀਂ ਦਿੰਦੇ ਚੋਰਾਂ ਨੂੰ। ਕਿ ਆਪਣੇ ਜੇ ਕੈਮਰੇ ਘਰ ਦੇ ਬਾਹਰ ਤੁਸੀਂ ਚਲੋ 30,000, 50,000 ਲਾ ਕੇ ਕੈਮਰੇ ਲਵਾਏ ਨੇ ਤੁਸੀਂ, ਉਹਨਾਂ ਨੂੰ ਸਾਡੇ ਵਰਗੇ ਅਣਜਾਣ, ਚਲੋ ਕੋਈ ਵੀ ਆਂਦਾ, ਕੱਲ੍ਹ ਨੂੰ ਤੁਹਾਡੇ ਨਾਲ ਹੀ ਇਹ ਵਾਰਦਾਤ ਹੋ ਜਾਵੇ। ਤੁਸੀਂ ਇਹ ਤਾਂ ਦੇਖੋ ਨਾ, ਕਿਸੇ ਨੂੰ ਫੋਟੋ ਹੀ ਦੇਣੀ ਹੈ ਜਾਂ ਕੁਛ ਨਹੀਂ, ਤੁਹਾਡੇ ਨਾਲ ਐਸਐਸਪੀ ਸਾਹਿਬ ਆ ਜਾਣ, ਤੁਸੀਂ ਮਿੰਟ 'ਚ ਸਾਰਾ ਕੁਝ ਦੋਗੇ। ਅਸੀਂ ਤਾਂ ਕੱਲ੍ਹ ਕਹਿ ਰਹੇ ਹਾਂ, ਸਾਡੇ ਨਾਲ ਜੋ ਵਾਰਦਾਤ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੱਡੀ ਹੋ ਸਕਦੀ ਹੈ। ਕਿ ਪਲੀਜ਼ ਸਾਰੇ ਸ਼ਹਿਰ ਵਾਲਿਆਂ ਨੂੰ ਬੇਨਤੀ ਹੈ ਕਿ ਜੋ ਕੋਈ ਸੱਜਣ ਆਵੇ, ਉਹਨੂੰ ਫੋਟੋ ਦਿਓ, ਠੀਕ ਹੈ ਨਾ, ਕੱਲ੍ਹ ਨੂੰ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਫੜ ਸਕੀਏ। ਕਿ ਤੁਹਾਡੀ ਇੱਕ ਦੂਜੇ ਦੀ ਹੈਲਪ ਨਾਲ ਹੀ ਆਪਾਂ ਸਾਰੇ ਅੱਗੇ ਵਧਾਂਗੇ। ਇਹ ਨਹੀਂ ਹੈ ਕਿ ਹਾਂ ਅਸੀਂ ਤੁਹਾਡੇ ਘਰ ਨੂੰ ਹੱਥ ਜੋੜ ਕੇ ਤੁਹਾਡੇ ਕੋਲ ਜਾਈਏ, ਤੁਸੀਂ ਕਹਿੰਦੇ ਹੋ ਨਹੀਂ ਜੀ, ਸਾਡੇ ਤਾਂ ਕੈਮਰੇ ਹੀ ਖਰਾਬ ਹੈ। ਇਹ ਜ਼ਿਆਦਾ ਮਾੜਾ ਹਾਲ ਹੈ ਆਪਣੇ ਫਿਰੋਜ਼ਪੁਰ ਦਾ।
ਜਿਵੇਂ ਮਦਦ ਨਹੀਂ ਕੀਤੀ ਇਹਨਾਂ ਦੀ, ਫੋਨ ਨਹੀਂ ਦਿੱਤਾ, ਤੁਸੀਂ ਕਹਿੰਦੇ ਕੈਮਰੇ ਨਹੀਂ ਕਿਸੇ ਨੇ ਵਿਖਾਏ, ਵੀ ਲੋਕ ਆਪਣੀ ਮਦਦ ਨਹੀਂ ਕਰਦੇ।
ਨਹੀਂ, ਲੋਕ ਕਿਸੇ ਦੀ ਮਦਦ ਨਹੀਂ ਕਰ ਰਹੇ। ਜੇ ਲੋਕ ਚਾਹਣ ਸਵੇਰੇ ਸਾਰੇ ਫੜੇ ਜਾਣ। ਲੋਕ ਚਾਹਣ, ਸਾਰਿਆਂ ਨੂੰ ਪਤਾ ਚੋਰੀ ਹੁੰਦੀ, ਕੈਮਰੇ ਵੀ ਲੱਗੇ ਹੁੰਦੇ ਜੀ ਸਾਰੇ ਪਾਸੇ, ਸਾਰੇ ਸ਼ਹਿਰ 'ਚ ਕੈਮਰੇ ਲੱਗੇ ਜੀ। ਹਾਂ, ਬਾਕੀ ਹਾਂ, ਆਪਾਂ ਤਾਂ ਹੱਥ ਜੋੜ ਕੇ ਸਾਰੇ ਅੱਗੇ ਬੇਨਤੀ ਕਰਦੇ ਜੀ, ਭਾਜੀ, ਜੇ ਤੁਹਾਡੇ ਕੋਲ ਹੈਗੀ ਕੋਈ ਫੈਸਿਲਿਟੀ ਹੈਗੀ, ਤੁਸੀਂ ਜ਼ਰੂਰ ਹੈਲਪ ਕਰੋ ਸਾਰੇ ਦੀ। ਐਸੇ ਕਰਕੇ ਪੁਲਿਸ ਨੂੰ ਵੀ ਹੈਲਪ ਹੋਵੇਗੀ, ਆਪਾਂ ਵੀ ਸਾਰੇ ਸੇਫ ਰਵਾਂਗੇ ਜੀ।
ਤੇ ਹੁਣ ਜਿਹੜੇ ਫੜੇ ਬੰਦੇ ਸੀ, ਕੁੜੀ ਤੇ ਬੰਦਾ, ਉਹ ਤੁਸੀਂ ਥਾਣੇ ਦੇ ਦਿੱਤੇ?
ਹਾਂਜੀ, ਉਹ ਰਾਤੀ ਅਸੀਂ ਥਾਣੇ ਦੇ ਦਿੱਤੇ ਸੀ, ਉੱਥੋਂ ਲਿਆ ਕੇ ਸਿੱਧਾ ਉੱਥੇ ਥਾਣੇ ਦੇ ਆਏ ਸੀ। ਤੇ ਉਹ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਰਾਤੀ ਮੁਨਸ਼ੀ ਸਾਹਿਬ ਨੇ ਕਿ ਅਸੀਂ ਕੁੜੀ ਨੂੰ ਨਹੀਂ ਰੱਖਾਂਗੇ, ਕੁੜੀ ਦੀ ਏਜ ਹੈਗੀ ਛੋਟੀ, ਮੁੰਡੇ ਨੂੰ ਅਸੀਂ ਅੰਦਰ ਰੱਖ ਲਾਂਗੇ, ਸਵੇਰ ਤੀਕਰ ਇਹਨਾਂ ਤੋਂ ਪੁੱਛਗਿੱਛ ਕਰਦੇ ਹਾਂ, ਤੁਹਾਡਾ ਫੋਨ ਤੁਹਾਡੇ ਕੋਲ ਮਿਲ ਜਾਏਗਾ। ਬਾਕੀ ਫੋਨ ਦੀ ਹੈਲਪ ਜ਼ਰੂਰ ਮਿਲੇ ਕਿ ਬਾਈ ਨੇ ਨਵਾਂ ਨਵਾਂ ਫੋਨ ਲਿਆ ਸੀ, ਕੰਮ ਕਰਨ ਵਾਸਤੇ ਲਿਆ ਸੀ, 30,000 ਰੁਪਏ ਦਾ ਮੋਬਾਈਲ ਹੈ, ਵੀਰ ਹੁਣ ਕੰਮ ਤੋਂ ਬਹਿ ਗਿਆ।
ਹਾਂ ਬਿਲਕੁਲ ਜੀ, ਮੈਂ ਪਹਿਲੇ ਦਿਖਾ ਦਾਂ ਜੀ, ਇਹ ਇੱਕ ਵੇਅਰ ਹਾਊਸ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ BLINKIT ਦਾ, ਜਿੱਥੋਂ ਕਿ ਸਮਾਨ ਸਾਰੇ BLINKIT ਵਾਲੇ ਲੈ ਕੇ ਆਰਡਰ ਜਿਹੜੇ ਨੇ ਉਹ ਭੁਗਤਾਉਂਦੇ ਨੇ। ਪਰ ਬੜੀ ਹੈਰਾਨੀ ਵਾਲੀ ਗੱਲ ਹੈ ਕਿ BLINKIT ਵਾਲੇ ਇੱਕ ਬੰਦੇ ਨੂੰ, ਗੁਰਪ੍ਰੀਤ ਨੂੰ ਇਹ ਲੁੱਟਿਆ ਜਾਂਦਾ ਇੱਕ ਚੋਰਾਂ ਦੇ ਗੈਂਗ ਵੱਲੋਂ, ਜਿਹੜਾ ਕਿ ਛੋਟੀ ਕੁੜੀ ਦਾ ਸਹਾਰਾ ਲੈਂਦੇ ਨੇ ਤੇ ਲਿਫਟ ਲੈਣ ਦੇ ਬਹਾਨੇ ਲੁੱਟ ਲੈਂਦੇ। ਤੁਸੀਂ ਵੀ ਧਿਆਨ ਰੱਖਣਾ, ਅਗਰ ਤੁਹਾਨੂੰ ਕੋਈ ਕੁੜੀ ਜਾਂ ਕੋਈ ਰਸਤੇ 'ਚ ਲਿਫਟ ਦਵੇ ਜਾਂ ਮੰਗੇ ਵੀ ਅਸੀਂ ਲਿਫਟ ਲੈਣੀ ਹੈ ਕੁਛ, ਉਸ ਚੀਜ਼ ਦਾ ਪੂਰਾ ਧਿਆਨ ਰੱਖਿਆ ਜਾਵੇ। ਪਰ ਇੱਥੇ ਇੱਕ ਗੱਲ ਕਹਿਣੀ ਬੜੀ ਜ਼ਰੂਰੀ ਹੈ ਸਾਰਿਆਂ ਨੂੰ ਸਾਡੇ ਮਾਧਿਅਮ ਰਾਹੀਂ ਕਿ ਅਗਰ ਕਿਸੇ ਦੇ CCTV ਕੈਮਰੇ ਲੱਗੇ ਨੇ, ਅਗਰ ਕੋਈ ਤੁਹਾਨੂੰ ਪੁੱਛਗਿੱਛ ਕਰਦਾ ਤੇ ਵੀਰ ਜੀ ਉਹਨਾਂ ਨੂੰ ਫੁਟੇਜ ਦਿਖਾ ਦਿਓ, ਕਿਸੇ ਦਾ ਭਲਾ ਹੋ ਜਾਏਗਾ। ਇਸ ਵੀਰ ਨੂੰ ਵੀ ਜਿਹੜਾ ਕੀ ਹੈ ਉਹ ਸੱਟ ਮਾਰੀ ਗਈ ਸੀ, ਲੁੱਟ ਲਿੱਤਾ ਗਿਆ ਸੀ। ਤੁਹਾਡੇ ਫੁਟੇਜ ਦੇ ਕਾਰਨ ਉਹ ਚੋਰ ਫੜਿਆ ਜਾ ਸਕਦਾ ਹੈ। ਸਮਾਜ 'ਚ ਇੱਕ ਨਵੀਂ ਜਿਹੜੀ ਹੈ ਧਾਰਨਾ ਨਹੀਂ ਚਲਾਉਣੀ ਚਾਹੀਦੀ ਕਿ ਅਸੀਂ ਫੁਟੇਜ ਨਹੀਂ ਦੇਣੀ। ਫੁਟੇਜ ਦਿਓ, ਕਿਉਂਕਿ ਆਪਾਂ ਪੁਲਿਸ ਵਾਲਿਆਂ ਨੂੰ ਵੀ ਦਿੰਦੇ ਆ। ਇੱਕ ਵਾਰੀ ਇਹਨਾਂ ਨੂੰ ਚੋਰ ਦਿਖਾ ਵੀ ਦਿੰਦੇ, ਅਗਰ ਦਿਖਾ ਦਿੰਦੇ ਤੇ ਇਹ ਵੀ ਆਪਣੇ ਆਪ ਪਤਾ ਕਰ ਲੈਂਦੇ ਕਿਤੋਂ ਨਾ ਕਿਤੋਂ। ਫਿਰ ਵੀ ਇਹਨਾਂ ਦੀ ਹਿੰਮਤ ਹੈ ਕਿ ਇਹਨਾਂ ਨੇ ਆਪਣੇ ਬੇਸ ਦੇ ਉੱਪਰ ਚੋਰ ਲੱਭੇ ਔਰ ਪੁਲਿਸ ਨੂੰ ਫੜਾ ਵੀ ਦਿੱਤੇ। ਹੁਣ ਦੇਖਣਾ ਹੋਏਗਾ ਕਿ ਪੁਲਿਸ ਇਹਦੇ ਉੱਪਰ ਕੀ ਕਾਰਵਾਈ ਕਰਦੀ ਹੈ।